ਪਹਾੜਾਂ ਤੇ ਲਗਾਤਾਰ ਹੋ ਰਹੀ ਬਰਫ਼ਬਾਰੀ ਦਾ ਅਸਰ ਮੈਦਾਨੀ ਇਲਾਕਿਆਂ 'ਚ ਵੇਖਣ ਨੂੰ ਮਿਲਦਾ ਹੈ। ਮੈਦਾਨੀ ਇਲਾਕਿਆਂ ਦੀ ਗੱਲ ਜੇ ਕਰੀਏ ਤਾਂ ਅੰਮ੍ਰਿਤਸਰ ਉਹਨਾਂ 'ਚ ਪਹਿਲ ਦੇ ਆਧਾਰ ਤੇ ਆਉਂਦਾ ਹੈ। ਪਹਿਲੇ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਇਸ ਵੇਲੇ ਬਹੁਤ ਘੱਟ ਸਿੰਗਲ ਡਿਜਿਟ ਦੇ ਉੱਤੇ ਚੱਲ ਰਿਹਾ ਹੈ। ਧੁੰਦ ਨੇ ਲਗਾਤਾਰ ਕਹਿਰ ਬਰਪਾਇਆ ਹੋਇਆ ਹੈ, ਪਰ ਇਤਨੀ ਧੁੰਦ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੈਣ ਦੇ ਬਾਵਜੂਦ, ਕੜਕਦੀ ਠੰਡ ਪੈਣ ਦੇ ਬਾਵਜੂਦ ਆਸਥਾ ਦੇ ਇਸ ਕੇਂਦਰ ਦੇ ਵਿੱਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼ਰਧਾਲੂਆਂ ਦੀ ਆਮਦ ਦੇ ਵਿੱਚ ਕੋਈ ਕਮੀ ਨਹੀਂ ਹੈ। ਅਸੀਂ ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ। ਮੌਸਮ, ਸਭ ਤੋਂ ਪਹਿਲੇ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਮੌਸਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਣ ਕਿ ਇਸ ਵੇਲੇ ਦੇ ਹਾਲਾਤ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਧੁੰਦ ਨੇ ਔਰ ਕੜਕਦੀ ਠੰਡ ਨੇ ਚੌ ਔਰ ਅੰਮ੍ਰਿਤਸਰ ਸ਼ਹਿਰ ਨੂੰ ਘੇਰਿਆ ਹੋਇਆ ਹੈ। ਸ਼ਹਿਰ ਦੇ ਅੰਦਰੂਨ ਸ਼ਹਿਰ ਦੇ ਵਿੱਚ ਧੁੰਦ ਥੋੜੀ ਜਿਹੀ ਘੱਟ ਨਜ਼ਰ ਆ ਰਹੀ ਹੈ, ਮਗਰ ਬਾਹਰ ਜਿਹੜਾ ਬਾਈਪਾਸ ਤੋਂ ਬਾਹਰ ਦੇ ਬਾਅਦ ਦੇਖੀਏ ਤਾਂ ਬਹੁਤ ਧੁੰਦ ਪਈ ਹੋਈ ਹੈ। ਕੜਾਕੇ ਦੀ ਠੰਡ ਪੈ ਰਹੀ ਹੈ, ਤਾਪਮਾਨ ਦੋ ਡਿਗਰੀ ਸੈਲਸੀਅਸ ਤੇ ਚੱਲ ਰਿਹਾ ਹੈ ਔਰ ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਰੋਜ਼ ਦੀ ਤਰ੍ਹਾਂ ਹੀ ਸ਼ਰਧਾਲੂਆਂ ਦਾ ਤਾਂਤਾ ਲੱਗਾ ਹੋਇਆ ਹੈ। ਦੂਰ ਦੁਰਾਡੇ ਤੋਂ ਇੱਥੇ ਪਹੁੰਚਦੇ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ। ਰੋਜ਼ ਦੀ ਤਰ੍ਹਾਂ ਤੇ ਸ਼ਰਧਾਲੂ ਪਹੁੰਚਦੇ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੇ ਜਾਣ ਤੋਂ ਪਹਿਲੇ ਚਰਨ ਗੰਗਾ 'ਚ ਪੈਰ ਧੋਂਦੇ ਨੇ, ਉਸ ਤੋਂ ਬਾਅਦ ਇਸ਼ਨਾਨ ਕਰਦੇ ਨੇ, ਇਸ਼ਨਾਨ ਕਰਨ ਤੋਂ ਬਾਅਦ ਮੱਥਾ ਟੇਕਦੇ ਨੇ। ਇਸ ਤੋਂ ਪਹਿਲੇ ਮੈਂ ਵੀ ਦੱਸਣਾ ਚਾਹਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮੌਸਮ ਦੇ ਮੌਸਮ ਦੇ ਮੁਤਾਬਿਕ ਆਪਣੇ ਆਪ ਨੂੰ ਸੰਗਤਾਂ ਦੀ ਸਹੂਲਤ ਕੀਤੀ ਜਾਂਦੀ ਹੈ। ਸੰਗਤਾਂ ਦੀ ਸਹੂਲਤ ਲਈ ਜਿਸ ਤਰ੍ਹਾਂ ਚਰਨ ਗੰਗਾ ਦੇ ਵਿੱਚ ਜਲ ਹੈ, ਉਸ ਨੂੰ ਵੀ ਥੋੜਾ ਗਰਮ ਰੱਖਿਆ ਜਾਂਦਾ ਹੈ। ਅੰਦਰ ਜਿਹੜੀਆਂ ਛਬੀਲਾਂ ਨੇ, ਪਾਣੀ ਦੀਆਂ ਛਬੀਲਾਂ ਨੇ, ਉਹਨਾਂ ਦੇ ਵਿੱਚ ਵੀ ਗਰਮ ਜਲ ਥੋੜਾ ਜਿਹਾ ਸੰਗਤਾਂ ਨੂੰ ਪਿਆਇਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਰਕਰਮਾ ਦੇ ਵਿੱਚ, ਪੂਰੀ ਪਰਕਰਮਾ ਦੇ ਵਿੱਚ ਟਾਟ ਜਿਹੜੇ ਨੇ ਉਹ ਗਰਮ ਟਾਟ ਵਿਛਾਏ ਜਾਂਦੇ ਨੇ, ਜਿਹੜੇ ਸ਼ਰਧਾਲੂ ਪਰਕਰਮਾ ਕਰਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਠੰਡ ਦਾ ਅਹਿਸਾਸ ਨਾ ਹੋਵੇ। ਔਰ ਇਸ ਨੂੰ ਦੇਖਦੇ ਹੋਏ ਤੁਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਦੀ ਆ ਰਹੀ ਹੈ, ਜਨਵਰੀ ਦਾ ਮਹੀਨਾ ਚੱਲਦਾ ਪਿਆ ਹੈ, ਬਸੰਤ ਦੇ ਰਾਗ ਜਿਹੜੇ ਨੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਸ਼ੁਰੂ ਹੋ ਚੁੱਕੇ ਨੇ। ਮਾਘੀ ਵਾਲੇ ਦਿਨ ਤੋਂ ਇਹ ਹੋ ਗਿਆ ਕਿ ਹਰ ਰਾਗੀ ਜੱਥਾ ਜਦੋਂ ਆਪਣੀ ਡਿਊਟੀ ਤੇ ਆਉਂਦਾ ਹੈ, ਉਹ ਪਹਿਲਾ ਪਹਿਲਾ ਜਿਹੜਾ ਸ਼ਬਦ ਹੈ ਉਹ ਬਸੰਤ ਰਾਗ ਦੇ ਵਿੱਚ ਗਾਉਂਦਾ ਹੈ। ਇਹ ਜਿਹੜਾ ਸਿਲਸਿਲਾ ਹੈ ਹੋਲੇ ਮਹੱਲੇ ਤੱਕ ਜਾਰੀ ਰਹੇਗਾ, ਹੋਲੇ ਮਹੱਲੇ ਤੋਂ ਬਾਅਦ ਇਹਨੂੰ ਸਮਾਪਤ ਹੋ ਜਾਏਗਾ। ਸੋ ਸਿੰਘ ਸਾਹਿਬ, ਅੱਜ ਵੀ ਬਹੁਤ ਠੰਡ ਹੈ, ਧੁੰਦ ਵੀ ਪਈ ਹੋਈ ਹੈ, ਮਗਰ ਇਸ ਸਥਾਨ ਦੇ ਉੱਤੇ ਸ਼ਰਧਾਲੂਆਂ ਦੀ ਆਸਥਾ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ, ਕੋਈ ਪਰਵਾਹ ਨਹੀਂ ਕਰਦੇ ਠੰਡ ਹੈਗੀ ਜ਼ਿਆਦਾ।
ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਹੈ ਨਾ, ਉਹ ਆਪਣੇ ਆਪ ਹੀ ਜੋ ਕਰਾਉਂਦੇ ਨੇ, ਉਹਨਾਂ ਤੇ ਰਹਿਨਮਾਈ ਆ।
ਬੰਦਾ ਕੌਣ ਕਿਸੇ ਦਾ ਕਰ ਸਕਦਾ ਹੈ?
ਜੀ ਜੀ
ਹਾਂਜੀ, ਇਹ ਤੇ ਉੱਪਰ ਵਾਲੇ ਦੀ ਮਹਿ- ਮਹਿਮਾ ਹੈ। ਇਹ ਅਸੀਂ ਕਿਸੇ ਦਾ ਕੁਝ ਨਹੀਂ ਕਰ ਸਕਦਾ ਕੋਈ।
ਬਿਲਕੁਲ।
ਇਹ ਨਹੀਂ ਇਹ ਮੈਂ ਬਟਾਲੇ ਤੋਂ ਆਇਆ।
ਤੇ ਤੁਸੀਂ ਕਿੱਥੋਂ ਆਏ ਹੋ? ਠੀਕ ਹੈ। ਅਹ ਭੈਣ ਜੀ, ਅਹ ਤੁਸੀਂ ਵੀ ਬਟਾਲੇ ਤੋਂ ਆਏ ਹੋ। ਅਸੀਂ ਲੋਕ ਜ਼ਿਆਦਾ ਘਰੋਂ ਘਰ ਦੇ ਵਿੱਚ ਜਦੋਂ ਠੰਡ ਇੰਨੀ ਕੁ ਹੁੰਦੀ ਹੈ ਤਾਂ ਉਦੋਂ ਮਹਿਸੂਸ ਕਰਨੇ ਆ ਬਾਹਰ ਨਹੀਂ ਜਾਣਾ, ਅੱਜ ਸਰਦੀ ਬੜੀ ਹੈ, ਮਗਰ ਇਸ ਸਥਾਨ ਤੇ ਆ ਕੇ ਤਾਂ ਅਹ ਕਿਸੇ ਗੱਲ ਦੀ
ਗੁਰੂ ਮਹਾਰਾਜ ਦੀ ਗਰਮਾਹਟ ਹੁੰਦੀ ਮੈਂ ਕੌਣ ਦਿੰਦਾ ਹਾਜ਼ਰੀ ਨਹੀਂ, ਐਸੇ ਹੁਸ਼ਿਆਰਪੁਰ।
ਹੂੰ ਤੁਸੀਂ ਵੀ ਬਟਾਲਾ ਤੋਂ ਹੀ ਆਏ ਹੋ? ਓਕੇ, ਠੀਕ ਹੈ। ਮਿਹਰਬਾਨੀ। ਸੋ ਆਸਥਾ ਦੇ ਇਸ ਕੇਂਦਰ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। ਸਿੰਘ ਸਾਹਿਬ, ਬੜੀ ਠੰਡ ਹੈ, ਬਹੁਤ ਧੁੰਦ ਪਈ ਹੋਈ ਹੈ, ਮਗਰ ਇਸ ਦਰਬਾਰ ਤੇ ਆ ਕੇ ਅਹ, ਮੇਰੇ ਖਿਆਲ ਆ ਲੱਗਦੀ ਨਹੀਂ ਹੈ ਠੰਡ ਸ਼ਰਧਾਲੂਆਂ ਨੂੰ।
ਨਹੀਂ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਜਿਹੜਾ ਬੰਦਾ ਆਦਾ ਉਹਨੂੰ ਕੋਈ ਸਾਨੂੰ ਕੋਈ ਠੰਡ ਨਹੀਂ ਲੱਗਦੀ ਹੈ। ਬਿਲਕੁਲ ਐਸੀ ਗੱਲ ਹੈ।
ਕੋਈ ਪਰਵਾਹ ਨਹੀਂ ਕਰਦੇ ਕਿ ਧੁੰਦ ਵੀ ਇੰਨੀ ਬੜੀ ਹੈ ਤੇ ਔਰ ਠੰਡ ਵੀ ਇੰਨੀ ਹੈ, ਮਗਰ ਅਸੀਂ ਗੁਰੂ ਘਰ ਜਾਣਾ ਹੀ ਜਾਣਾ।
ਜਾਣੇ ਜਾਣਾ। ਜਿਨ੍ਹਾਂ ਨੇ ਰੋਜ਼ ਦਾ ਨੇਮ ਬਣਿਆ ਨਾ, ਕਈਆਂ ਦਾ ਬਿਲਕੁਲ ਨੇਮ ਹੈਗਾ ਪੱਕਾ, ਭਾਵੇਂ ਮੀਂਹ ਆਵੇ, ਹਨੇਰੀ ਆਵੇ, ਉਹਨਾਂ ਨੇ ਆਉਣਾ ਹੀ ਆਉਣਾ, ਕਿਸੇ ਤਰ੍ਹਾਂ ਹੀ ਆਉਣਾ, ਆਉਣਾ ਹੀ ਆਉਣਾ।
ਹੂੰ ਜੀ ਬਿਲਕੁਲ। ਅਹ ਜਿਹੜਾ ਨੇਮ ਬਣਿਆ ਹੁੰਦਾ ਹੈ ਅੰਦਰ, ਜੇ ਅੰਦਰ ਦੀ ਗੱਲ ਕਰੀਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ ਸ- ਸੇਵਾਦਾਰ ਨੇ, ਸ਼ਰ- ਸ਼ਰਧਾਲੂ ਜਿਹੜੇ ਪਹੁੰਚਦੇ ਨੇ, ਅਹ ਉਹਨਾਂ ਵੱਲੋਂ ਸੇਵਾ ਵੀ ਕੀਤੀ ਜਾਂਦੀ ਹੈ। ਜਦੋਂ ਅਹ ਦੇਖੋ ਕਿੰਨੀ ਸਰਦੀ ਹੈ, ਪਰਵਾਹ ਨਹੀਂ ਹੈ ਕਿਸੇ ਤਰ੍ਹਾਂ ਦੀ। ਜਿਹੜੇ ਅੰਦਰ ਸੇਵਾ ਕਰਦੇ ਨੇ, ਅਸੀਂ ਅਹ ਦੇਖਦੇ ਹਾਂ ਕਿ ਸਰੋਵਰ ਦੇ ਵਿੱਚ ਉਤਰ ਕੇ ਸਰੋਵਰ ਦੀਆਂ ਸੀੜੀਆਂ ਵੀ ਸਾਫ਼ ਕਰਦੇ ਨੇ, ਪਰਵਾਹ ਨਹੀਂ ਕਰਦੇ ਧੁੰਦ ਹੋਵੇ ਭਾਵੇਂ ਹਨੇਰੀ ਹੋਵੇ।
ਸੇਵਾ ਦਾ ਉਹ- ਉਹਨੇ ਸ਼ਰਧਾ ਨਾ ਸ਼ਰਧਾ ਕਰਕੇ ਕਰਦਾ।
ਹੂੰ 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 ਹੂੰ
ਸ਼ਰਧਾ ਦੀ ਹੈ ਨਾ ਗੱਲ ਤੇ ਸ਼ਰਧਾ ਤੇ ਹੋਣੀ ਹੈ।
ਬਿਲਕੁਲ।
ਹਾਂ, ਸ਼ਰਧਾ ਲੋਕਾਂ ਦੀ, ਸੰਗਤ ਦੀ ਸ਼ਰਧਾ ਪੂਰੀ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੀ ਪੂਰੀ ਸ਼ਰਧਾ ਹੈ ਔਰ ਇਸੇ ਸ਼ਰਧਾ ਦੇ ਚੱਲਦਿਆਂ ਕਿਸੇ ਠੰਡ, ਹਨੇਰੀ, ਮੀਂਹ ਉਹਦੀ ਪਰਵਾਹ ਕੀਤੇ ਬਗੈਰ, ਗਰਮੀ ਚਾਹੇ ਹੋਵੇ, ਅਹ ਲੂ ਵਗਦੀ ਹੋਵੇ, ਮਗਰ ਸੰਗਤ ਇੱਥੇ ਹਰ ਰੋਜ਼ ਹਰ ਰੋਜ਼ ਦੀ ਤਰ੍ਹਾਂ ਪਹੁੰਚਦੀ ਹੈ। ਜਿਹੜੇ ਨਿਤਨੇਮ ਕਰਦੇ ਨੇ, ਜਿਹੜੇ ਰੋਜ਼ ਆਉਂਦੇ ਨੇ, ਉਹਨਾਂ ਦਾ ਵੀ ਤਾਂਤਾ ਇਸੇ ਤਰ੍ਹਾਂ ਹੀ ਜਾਰੀ ਹੈ। ਸੋ ਕੜਕ ਕੜਾਕੇ ਦੀ ਠੰਡ ਹੈ ਔਰ ਸੰਘਣ ਧੁੰਦ ਪਈ ਹੋਈ ਹੈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰ- ਬਰਫ਼ਬਾਰੀ ਹੋ ਰਹੀ ਹੈ, ਜਿਹਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਹੈ। ਅਹ ਧੁੰਦ ਕਾਰਨ, ਠੰਡ ਕਾਰਨ ਲੋਕ ਘਰੋਂ ਤਾਂ ਨਹੀਂ ਨਿਕਲਦੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਇੱਥੇ ਜ਼ਰੂਰ ਪਹੁੰਚਦੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।